ਕਿਵੇਂ ਜ਼ਾਲਮ ਸਿੱਖਾਂ ਦੀ ਬਹਾਦਰੀ ਤੋਂ ਡਰਦੇ ਸਨ। ਇੱਕ ਵਾਰ ਤਿੰਨ ਸਿੱਖ ਲੱਖਾ ਸਿੰਘ, ਰਾਮ ਸਿੰਘ ਤੇ ਸੁਲੱਖਣ ਸਿੰਘ ਬਘਿਆੜ ਦੀ ਖੁੱਡ ਵਿੱਚ ਵੜ ਕੇ ਰਹਿਣ ਲੱਗੇ। ਉਹ ਰਾਤ ਨੂੰ ਬਾਹਰ ਨਿਕਲਦੇ ਸਨ ਤੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਦੇ ਸਨ ਤੇ ਦਿਨ ਚੜ੍ਹੇ ਹੀ ਉਸ ਖੁੱਡ ਵਿੱਚ ਵੜ ਜਾਂਦੇ ਸਨ। ਜਦੋਂ ਜ਼ਾਲਮਾਂ ਨੂੰ ਇਹ ਪਤਾ ਲੱਗਾ ਕਿ ਇੱਕ ਖੁੱਡ ਵਿੱਚ ਤਿੰਨ ਸਿੰਘ ਰਹਿ ਰਹੇ ਹਨ, ਉਹ ਆਪਣੀ ਸਾਰੀ ਸੈਨਾ ਲੈ ਕੇ ਉਸ ਖੁੱਡ ਉੱਤੇ ਧਾਵਾ ਬੋਲਣ ਆਏ। ਪਹਿਲਾਂ ਜ਼ਾਲਮਾਂ ਨੇ ਉਸ ਖੁੱਡ ਵਿੱਚ ਗੋਲੀਆਂ ਚਲਵਾਈਆਂ, ਪਰ ਇਹ ਪੈਂਤਰਾ ਜ਼ਾਲਮਾਂ ਦਾ ਸਿੱਧ ਸਾਬਿਤ ਨਾ ਹੋਇਆ। ਫਿਰ ਇਸ ਤੋਂ ਬਾਅਦ ਜ਼ਾਲਮਾਂ ਨੇ ਦੂਜਾ ਪੈਂਤਰਾ ਇਹ ਵਰਤਿਆ ਕਿ ਕਿਉਂ ਨਾ ਇਸ ਖੁੱਡ ਨੂੰ ਪਟਵਾਇਆ ਜਾਵੇ। ਜਿਹੜੇ ਵੀ ਉਸ ਖੁੱਡ ਨੂੰ ਪੱਟ ਰਹੇ ਸਨ ਤੇ ਕਹੀ ਨਾਲ ਟਾਪਾ ਮਾਰ ਰਹੇ ਸਨ, ਉਹਨਾਂ ਨੂੰ ਇਹ ਡਰ ਲੱਗਾ ਕਿ ਕਿੱਥੇ ਥੱਲਿਓਂ ਸਿੰਘ ਬਾਹਰ ਨਾ ਨਿਕਲ ਆਉਣ। ਪਰ ਇਹ ਵੀ ਪੈਂਤਰਾ ਜ਼ਾਲਮਾਂ ਦਾ ਫੇਲ ਹੋ ਗਿਆ। ਇਸ ਤੋਂ ਬਾਅਦ ਉਹਨਾਂ ਨੇ ਸੋਚਿਆ ਕਿਉਂ ਨਾ ਇਸ ਖੁੱਡ ਨੂੰ ਅੱਗ ਲਾ ਦਿੱਤੀ ਜਾਵੇ। ਜ਼ਾਲਮਾਂ ਨੇ ਘਾਹ ਨੂੰ ਅੱਗ ਲਾ ਕੇ ਉਸ ਖੁੱਡ ਵਿੱਚ ਸੱਟਤਾ, ਪਰ ਪਿੰਡ ਵਾਲਿਆਂ ਦਾ ਸਿੱਖਾਂ ਪ੍ਰਤੀ ਪਿਆਰ ਹੋਣ ਕਰਕੇ ਉਹਨਾਂ ਨੇ ਸਿੰਘਾਂ ਨੂੰ ਬਚਾ ਲਿਆ।